ਗੜ੍ਹਸ਼ੰਕਰ ਵਿਖੇ ਸ਼੍ਰੀ ਅਨੰਦਪੁਰ ਸਾਹਿਬ ਰੋਡ ਅਤੇ ਚੰਡੀਗੜ੍ਹ ਰੋਡ ਦੇ ਦਰਮਿਆਨ ਪੈਂਦੀ ਪਰਮਾਰ ਕਲੋਨੀ ਦੇ ਵਿੱਚ ਖੜ੍ਹੇ ਗੰਦੇ ਪਾਣੀ ਨੇ ਸਥਾਨਕ ਲੋਕਾਂ ਤੇ ਦੁਕਾਨਦਾਰਾਂ ਦਾ ਜਿਉਣਾ ਮੁਹਾਲ ਕਰ ਰੱਖਿਆ ਹੈ। ਸ਼੍ਰੀ ਅਨੰਦਪੁਰ ਸਾਹਿਬ ਰੋਡ ਤੇ ਚੰਡੀਗੜ੍ਹ ਰੋਡ ਦੇ ਦਰਮਿਆਨ ਮਿੰਨੀ ਬਾਈਪਾਸ ਦਾ ਕੰਮ ਕਰਦੀ ਇਸ ਸੜਕ ਦੇ ਕੁਝ ਹਿੱਸੇ ਪਿਛਲੇ ਲੰਮੇ ਸਮੇਂ ਤੋਂ ਟੁੱਟੇ ਭੱਜੇ ਹੋਏ ਨੇ ਤੇ ਜਿੱਥੇ ਗੰਦਾ ਪਾਣੀ ਖੜਨ ਕਾਰਨ ਅਕਸਰ ਹੀ ਇੱਥੇ ਛੱਪੜ ਵਰਗੇ ਹਾਲਾਤ ਬਣੇ ਰਹਿੰਦੇ ਨੇ। ਸਥਾਨਕ ਲੋਕਾਂ ਤੇ ਦੁਕਾਨਦਾਰਾਂ ਨੇ ਕਿਹਾ ਹੈ ਕਿ ਇਸ ਗੰਦੇ ਪਾਣੀ ਦੇ ਕਾਰਨ ਇੱਥੋਂ ਲੰਘਣਾ ਬੇਹੱਦ ਮੁਸ਼ਕਿਲ ਹੋ ਰਿਹਾ ਹੈ ਤੇ ਦੂਸਰਾ ਇਹ ਖੜ੍ਹਾ ਪਾਣੀ ਬਿਮਾਰੀਆਂ ਨੂੰ ਵੀ ਸੱਦਾ ਦੇ ਰਿਹਾ ਹੈ ਤੇ ਲੋਕਾਂ ਦੇ ਵਿੱਚ ਗੰਦਗੀ ਕਾਰਨ ਬਿਮਾਰੀਆਂ ਫੈਲਣ ਦਾ ਡਰ ਵੀ ਬਣਿਆ ਹੋਇਆ ਹੈ। ਉਹਨਾਂ ਨੇ ਰੋਸ ਜਤਾਉਂਦਿਆਂ ਕਿਹਾ ਕਿ ਨਾ ਤਾਂ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਆ ਕੇ ਸਾਰ ਲੈਂਦਾ ਹੈ ਤੇ ਨਾ ਹੀ ਨਗਰ ਕੌਂਸਲ ਇਸ ਸਮੱਸਿਆ ਦਾ ਨਿਪਟਾਰਾ ਕਰਦੀ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਗੰਦੇ ਪਾਣੀ ਦੀ ਨਿਕਾਸੀ ਕੀਤੀ ਜਾਵੇ ਅਤੇ ਤੁਰੰਤ ਇਸ ਦਾ ਹੱਲ ਕੱਢ ਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ।
ਦੇਖੋ ਜੀ, ਇੱਥੇ ਬਰਸਾਤ ਪੈਂਦੀ ਹੈ, ਬਰਸਾਤ ਦੇ ਵਿੱਚ ਡੇਂਗੂ ਦਾ ਵੀ ਪੈਦਾ ਹੁੰਦਾ ਹੈ। ਸਰਕਾਰ ਜਿੱਥੇ ਕਹਿੰਦੀ ਹੈ ਕਿ ਵੀ ਸਫਾਈ ਦੀ ਕਰ ਰਹੇ, ਸਫਾਈ ਅਭਿਆਨ ਕਰ ਰਹੇ ਆ, ਸਾਡੇ ਮੁਹੱਲੇ ਦਾ ਤਾਂ ਕੋਈ ਅਭਿਆਨ ਨਹੀਂ ਚੱਲ ਰਿਹਾ। ਇਹ ਦੇਖੋ ਤੁਸੀਂ ਕਿੰਨੀ ਗੰਦਗੀ ਹੋ ਰਹੀ ਹੈ ਇੱਥੇ। ਜਿੰਨੇ ਝੁੰਗੀਆਂ ਵਾਲੇ ਵਿਚਾਰੇ ਰਹਿੰਦੇ ਇੱਥੇ, ਇਹਨਾਂ ਨੂੰ ਮੱਛਰ ਕੱਟਦਾ ਇਹਨਾਂ ਨੂੰ ਵੀ, ਤੇ ਕੋਈ ਸਫਾਈ ਦਾ ਕੋਈ ਨਾਂ ਨਿਸ਼ਾਨ ਨਹੀਂ ਹੈ ਇੱਥੇ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਦੀ ਜਿਹੜਾ ਪਾਣੀ ਦਾ ਨਿਕਾਸ ਕੀਤਾ ਜਾਵੇ ਤੇ ਸੜਕਾਂ ਸਹੀ ਬਣਾਈਆਂ ਜਾਣ, ਪੁਲੀਆਂ ਬਣਾਈਆਂ ਜਾਣ। ਇਹ ਜਿਹੜੀ ਮੇਨ ਐਂਟਰੈਂਸ ਹੈ ਸ਼੍ਰੀ ਅਨੰਦਪੁਰ ਸਾਹਿਬ ਰੋਡ ਦੇ ਉੱਤੇ ਜਿਹੜੀ ਮੇਨ ਐਂਟਰੈਂਸ ਹੈ, ਉੱਥੇ ਵੀ ਪਾਣੀ ਦਾ ਨਿਕਾਸ ਕੋਈ ਨਹੀਂ ਹੈ, ਉੱਥੇ ਪਾਣੀ ਬਾਹਰ ਆ ਜਾਂਦਾ।
ਤੁਸੀਂ ਦੇਖ ਰਹੇ ਆ ਕੂੜਾ ਪਿਆ ਇੱਥੇ, ਬਿਮਾਰੀਆਂ ਪਾਣੀ ਦੀਆਂ ਕਿੰਨੀਆਂ ਫੈਲ ਰਹੀਆਂ, ਡੇਂਗੂ ਫੈਲ ਰਿਹਾ। ਆਲੇ ਦੁਆਲੇ ਜਿੰਨੇ ਵੀ ਵਾਸੀ ਇੱਥੇ ਮੁਹੱਲੇ ਦੇ ਰਹਿਣ ਵਾਲੇ, ਉਹਨਾਂ ਨੂੰ ਆਉਣ ਵਾਲੀ ਬਹੁਤ ਲੰਘਣ ਨੂੰ ਜਾਣੀ ਕਿ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ। ਇਹਦਾ ਕੋਈ ਹੱਲ ਕੀਤਾ ਜਾਵੇ। ਅਸੀਂ ਐਮਸੀ ਨੂੰ ਬਹੁਤ ਵਾਰੀ ਕਹਿ ਚੁੱਕੇ ਆ, ਉਹਨਾਂ ਨੇ ਸਾਡੀ ਇੱਕ ਵੀ ਨਹੀਂ ਸੁਣੀ, ਕੋਈ ਹੱਲ ਨਹੀਂ ਇਹਦਾ ਕਰ ਰਿਹਾ, ਕੋਈ ਕੁਛ ਨਹੀਂ ਕਰ ਰਿਹਾ। ਠੀਕ ਹੈ ਜੀ, ਇਹ ਬਲਕਿ 3-4 ਸਾਲ ਤੋਂ ਐਦਾਂ ਦੀ ਸਮੱਸਿਆ ਐਦਾਂ ਹੀ ਆ ਜੀ, ਕੋਈ ਨਹੀਂ ਇਹਦਾ ਹੱਲ ਕਰ ਰਿਹਾ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰ ਰਹੇ ਹਾਂ ਵੀ ਇਹਦਾ ਕੋਈ ਹੱਲ ਕੀਤਾ ਜਾਵੇ ਤਾਂ ਕਿ ਇੱਥੇ ਜੋ ਵਾਸੀਆਂ ਨੂੰ ਪਰੇਸ਼ਾਨੀ ਨਾ ਆਵੇ।
ਇਸ ਰੋਡ ਦਾ ਬਹੁਤ ਬੁਰਾ ਹਾਲ ਹੈ। ਇੱਧਰ ਪਾਣੀ ਮਤਲਬ ਬਹੁਤ ਜ਼ਿਆਦਾ ਹੈ, ਝੁੱਗੀਆਂ ਵਾਲੇ ਰਹਿੰਦੇ ਆ, ਇਹਨਾਂ ਨੂੰ ਡੇਂਗੂ ਹੋ ਰਿਹਾ ਹੈ, ਕਾਫੀ ਮਤਲਬ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਆ। ਇਹਨਾਂ ਦੀ ਕੋਈ ਵੀ ਬਾਂਹ ਨਹੀਂ ਫੜ ਰਿਹਾ। ਇਹ ਪਾਣੀ ਦੀ ਨਿਕਾਸੀ ਹੋਣੀ ਚਾਹੀਦੀ ਆ।
ਇਸ ਵਾਰਡ ਦੇ ਵਿੱਚ ਅੱਜ ਤੱਕ ਪਾਣੀ ਦੀ ਨਿਕਾਸੀ ਦਾ ਕੋਈ ਹੱਲ ਨਹੀਂ ਕੀਤਾ ਗਿਆ ਤੇ ਬਹੁਤ ਐਮਸੀ ਬਦਲੇ, ਸਭ ਆਂਦੇ, ਸਭ ਜਾਂਦੇ, ਵਾਅਦਾ ਕਰਕੇ ਚਲ ਜਾਂਦੇ ਆ ਜੀ। ਤੇ ਇੱਥੇ ਬਹੁਤ ਜ਼ਿਆਦਾ ਰਾਹਗੀਰ ਡਿੱਗਦੇ, ਬਹੁਤ ਪਰੇਸ਼ਾਨੀ ਹੁੰਦੀ ਆ, ਕਾਰ ਨਹੀਂ ਇਸ ਮੋੜ ਦੇ ਉੱਪਰੋਂ ਘੁੰਮਦੀ ਔਰ ਬਹੁਤ ਜ਼ਿਆਦਾ ਦਿੱਕਤ ਹੈ। ਇੱਥੇ ਲੋਕੀ ਰਹਿੰਦੇ ਵਿਚਾਰੇ ਇੰਨੀ ਗੰਦਗੀ ਵਿੱਚ ਰਹਿ ਰਹੇ ਆ।
ਇਸ ਵੇਲੇ ਅਸੀਂ ਪਰਮਾਰ ਕਲੋਨੀ 'ਚ ਖੜ੍ਹੇ ਹਾਂ, ਜਿਹੜੀ ਕਿਸੇ ਟਾਈਮ ਇੱਕ ਨੰਬਰ ਦੀ ਕਲੋਨੀ ਸੀ ਸਾਡੇ ਸ਼ਹਿਰ ਦੀ। ਅੱਜ ਇਹਦੇ ਵਿੱਚ ਦੋਨਾਂ ਪਾਸਿਆਂ ਤੋਂ ਐਂਟਰੀ ਬੰਦ ਆ ਬਿਲਕੁਲ। ਜੇ ਐਂਟਰੀ ਕਰਨੀ ਸਾਨੂੰ ਪਾਣੀ ਵਿੱਚ ਹੀ ਲੰਘ ਕੇ ਕਰਨੀ ਪੈਂਦੀ ਆ। ਬਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਸਾਨੂੰ ਆਉਣ ਜਾਣਾ ਸਾਡਾ ਸੌਖਾ ਕਰ ਦੇਣ ਘਰਾਂ ਵਿੱਚ।